ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਇਸ ਸਮੇਂ ਤੁਸੀਂ ਦੇਖ ਰਹੇ ਹੋ ਜੋ ਇਹ ਅੱਗ ਲੱਗੀ ਹੈ, ਇਹ ਅੱਗ ਮਾਜਰਾ ਦੇ 220 ਕੇਵੀ ਸਬ ਸਟੇਸ਼ਨ ਨੂੰ ਇਹ ਅੱਗ ਉੱਥੇ ਲੱਗੀ ਹੈ। ਟਰਾਂਸਮਿਸ਼ਨ ਕਾਰਪੋਰੇਸ਼ਨ ਦਾ ਜੋ ਦੱਸਿਆ ਜਾ ਰਿਹਾ ਵੱਡਾ ਟਰਾਂਸਫਾਰਮਰ, 100 MVA ਦਾ ਜੋ ਟਰਾਂਸਫਾਰਮਰ ਦੱਸਿਆ ਜਾਂਦਾ, ਉਸ ਦਾ ਬੁਸ਼ ਫਟਣ ਕਾਰਨ ਇਹ ਅੱਗ ਲੱਗੀ ਆ। ਦੇਖ ਸਕਦੇ ਹੋ ਅੱਗ ਦੀਆਂ ਕਿੰਨੀਆਂ ਕਿੰਨੀਆਂ ਲਪਟਾਂ ਨੇ। ਤੇ ਐਸਡੀਓ ਨਿਤਿਸ਼ ਕੁਮਾਰ ਜੋ ਐਸਡੀਓ ਨੇ ਇੱਥੇ, ਉਹਨਾਂ ਦਾ ਕਹਿਣਾ ਹੈ ਕਿ ਵੀ ਜੋ ਬਿਜਲੀ ਦੀ ਸਪਲਾਈ ਹੈ ਉਹ ਉਹਨਾਂ ਵੱਲੋਂ ਚਲਾ ਦਿੱਤੀ ਗਈ ਹੈ ਤੇ ਅੱਗ ਉੱਤੇ ਕਾਬੂ ਪਾਉਣ ਦੇ ਲਈ ਜੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਇਹ ਪਹੁੰਚ ਚੁੱਕੀਆਂ ਸੀਗੀਆਂ। ਇਹ ਅੱਗ ਸਵੇਰੇ 6 ਵੱਜ ਕੇ 7 ਮਿੰਟ ਤੇ ਲੱਗੀ ਦੱਸੀ ਜਾ ਰਹੀ ਹੈ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ। ਫਾਇਰ ਬ੍ਰਿਗੇਡ ਦੀਆਂ ਪੰਜ ਜੋ ਹੁਣ ਤੱਕ ਟੀਮਾਂ ਉੱਥੇ ਆ ਚੁੱਕੀਆਂ ਨੇ ਤੇ ਪੰਜ ਗੱਡੀਆਂ ਦਾ ਪਾਣੀ ਇੱਥੇ ਲੱਗ ਚੁੱਕਿਆ। ਦੇਖ ਸਕਦੇ ਹੋ ਅਸਮਾਨ ਨੂੰ ਛੂੰਹਦਾ ਹੋਇਆ ਜੋ ਇਹ ਧੂੰਆਂ ਹੈ, ਇਹ ਮਾਜਰਾ 220 ਕੇਵੀ ਗ੍ਰਿਡ ਦਾ ਇਹ ਧੂੰਆਂ ਉੱਠਦਾ ਵਿਖਾਈ ਦੇ ਰਿਹਾ ਹੈ। ਤੇ ਜੋ ਬਿਜਲੀ ਸਪਲਾਈ ਹੈ, ਚੰਦਪੁਰ ਫੀਡਰ ਹੈ, ਸਿਆਲਬਾ ਫੀਡਰ ਵਗੈਰਾ, ਇਹ ਖਿਦਰਾਬਾਦ ਫੀਡਰ ਜੋ ਕਿ ਪਹਿਲੇ ਰੋਪੜ ਤੋਂ ਆਉਂਦੀ ਵੈਸੇ, ਉਹ ਸਾਰੇ ਨਿਰਵਿਘਨ ਸਪਲਾਈ ਚੱਲਦੀ ਰਹੇਗੀ।
ਉਹਨਾਂ ਨੇ ਕੀ ਕਰਨਾ?